ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਬੱਚਿਓ, ਦੇਖੋ ਮੇਰੇ ਹੱਥ ਵਿੱਚ ਕੀ ਹੈ? ਹਾਂਜੀ ਬੱਚਿਓ, ਇਹ ਇੱਕ ਗੁਬਾਰਾ ਹੈ। ਇਹ ਗੁਬਾਰਾ ਨੀਲੇ ਰੰਗ ਦਾ ਹੈ। ਬੱਚਿਓ, ਨੀਲਾ ਰੰਗ ਇਸ ਗੁਬਾਰੇ ਦੀ ਵਿਸ਼ੇਸ਼ਤਾ ਹੈ। ਬੱਚਿਓ, ਨਾਂਵ ਜਾਂ ਪੜਨਾਂਵ ਸ਼ਬਦਾਂ ਦੀ ਵਿਸ਼ੇਸ਼ਤਾ ਦੱਸਣ ਵਾਲੇ ਨੂੰ ਵਿਸ਼ੇਸ਼ਣ ਆਖਦੇ ਹਨ। ਤਾਂ ਸਾਡਾ ਅੱਜ ਦਾ ਉਪ ਵਿਸ਼ਾ ਵੀ ਇਹੀ ਹੈ। ਆਓ ਮੈਂ ਤੁਹਾਨੂੰ ਵਿਸਥਾਰ ਨਾਲ ਸਮਝਾਉਂਦੀ ਹਾਂ ਕਿ ਵਿਸ਼ੇਸ਼ਣ ਕਿਸ ਨੂੰ ਆਖਦੇ ਹਨ ਤੇ ਇਸ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ।
ਵਿਸ਼ੇਸ਼ਣ ਕੀ ਹੁੰਦਾ ਹੈ? ਇਸ ਦੀਆਂ ਕਿਸਮਾਂ ਬਾਰੇ ਵੀ ਲਿਖੋ। ਪਿਆਰੇ ਬੱਚਿਓ, ਹੁਣ ਆਪਣੀ ਕਾਪੀਆਂ ਖੋਲ੍ਹੋ ਤੇ ਇਸ ਦੀ ਪਰਿਭਾਸ਼ਾ ਲਿਖੋ। ਜਿਹੜੇ ਸ਼ਬਦ ਨਾਂਵ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸਦੇ ਹਨ, ਉਹਨਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਲਾਲ, ਪੀਲਾ, ਮਿਹਨਤੀ, ਡਰਪੋਕ, ਮੂਰਖ, ਬਹਾਦਰ, ਮਿੱਠਾ, ਪੰਜਵਾਂ ਆਦਿ। ਵਾਕਾਂ ਵਿੱਚ ਵਿਸ਼ੇਸ਼ਣ ਦੀ ਵਰਤੋਂ। ਨੰਬਰ 1, ਰਾਹੁਲ ਹੁਸ਼ਿਆਰ ਮੁੰਡਾ ਹੈ। ਨੰਬਰ 2, ਪੰਜਵੀਂ ਕਾਰ ਕਿਸ ਦੀ ਹੈ? ਬੱਚਿਓ, ਇਹਨਾਂ ਵਾਕਾਂ ਵਿੱਚ ਜੋ ਲਕੀਰੇ ਸ਼ਬਦ ਹਨ, ਰਾਹੁਲ ਅਤੇ ਪੰਜਵੀਂ, ਉਹ ਵਿਸ਼ੇਸ਼ਣ ਹਨ। ਆਓ ਹੁਣ ਇਸ ਦੀਆਂ ਕਿਸਮਾਂ ਬਾਰੇ ਜਾਣਦੇ ਹਾਂ। ਵਿਸ਼ੇਸ਼ਣ ਦੀਆਂ ਕਿਸਮਾਂ। ਨੰਬਰ 1, ਗੁਣਵਾਚਕ ਵਿਸ਼ੇਸ਼ਣ। ਨੰਬਰ 2, ਗਿਣਤੀਵਾਚਕ ਵਿਸ਼ੇਸ਼ਣ। ਨੰਬਰ 3, ਮਿਣਤੀਵਾਚਕ ਵਿਸ਼ੇਸ਼ਣ। ਨੰਬਰ 4, ਨਿਸ਼ਚੈਵਾਚਕ ਵਿਸ਼ੇਸ਼ਣ। ਨੰਬਰ 5, ਪੜਨਾਂਵੀ ਵਿਸ਼ੇਸ਼ਣ। ਬੱਚਿਓ, ਹੁਣ ਇਸ ਦੀਆਂ ਕਿਸਮਾਂ ਦੀ ਪਰਿਭਾਸ਼ਾ ਲਿਖਦੇ ਹਾਂ। ਨੰਬਰ 1, ਗੁਣਵਾਚਕ ਵਿਸ਼ੇਸ਼ਣ। ਪਰਿਭਾਸ਼ਾ: ਜਿਹੜੇ ਸ਼ਬਦ ਕਿਸੇ ਨਾਂਵ ਜਾਂ ਪੜਨਾਂਵ ਦੇ ਗੁਣ ਔਗੁਣ ਦੱਸਣ, ਉਹਨਾਂ ਨੂੰ ਗੁਣਵਾਚਕ ਵਿਸ਼ੇਸ਼ਣ ਆਖਦੇ ਹਨ। ਜਿਵੇਂ ਸਿਆਣਾ, ਇਮਾਨਦਾਰ, ਕੌੜਾ, ਮਿਹਨਤੀ, ਮਿੱਠਾ ਆਦਿ ਗੁਣਵਾਚਕ ਵਿਸ਼ੇਸ਼ਣ ਹਨ। ਨੰਬਰ 1, ਸਾਨਿਆ ਬਹੁਤ ਸੁਰੀਲਾ ਗਾਉਂਦੀ ਹੈ। ਨੰਬਰ 2, ਦਿਲਰਾਜ ਨੇ ਲਾਲ ਪੱਗ ਬੰਨ੍ਹੀ ਹੈ। ਪਿਆਰੇ ਬੱਚਿਓ, ਇਹਨਾਂ ਵਿੱਚ ਲਕੀਰੇ ਸ਼ਬਦ ਗੁਣਵਾਚਕ ਵਿਸ਼ੇਸ਼ਣ ਹਨ। ਦੂਜੀ ਕਿਸਮ ਹੈ ਸੰਖਿਆਵਾਚਕ ਵਿਸ਼ੇਸ਼ਣ। ਪਰਿਭਾਸ਼ਾ: ਜਿਹੜੇ ਸ਼ਬਦ ਨਾਂਵ ਦੀ ਗਿਣਤੀ ਦੱਸਣ, ਉਹਨਾਂ ਨੂੰ ਗਿਣਤੀਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਇੱਕ, ਦੋ, ਅੱਧਾ, ਦੁੱਗਣਾ ਆਦਿ। ਮੇਰੇ ਕੋਲ ਪੰਜ ਪੁਸਤਕਾਂ ਹਨ। ਮੈਂ ਅੱਧਾ ਕਿੱਲੋ ਖੰਡ ਲਿਆਂਦੀ ਸੀ। ਪਿਆਰੇ ਬੱਚਿਓ, ਇਹਨਾਂ ਵਿੱਚ ਲਕੀਰੇ ਸ਼ਬਦ ਸੰਖਿਆਵਾਚਕ ਵਿਸ਼ੇਸ਼ਣ ਹਨ।
ਤੀਸਰੀ ਕਿਸਮ ਹੈ ਮਿਣਤੀਵਾਚਕ ਵਿਸ਼ੇਸ਼ਣ। ਪਰਿਭਾਸ਼ਾ: ਜਿਹੜੇ ਸ਼ਬਦ ਨਾਂਵ ਦੀ ਮਿਣਤੀ ਦੱਸਣ, ਉਹਨਾਂ ਨੂੰ ਮਿਣਤੀਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿਲੋ ਭਰ, ਬਹੁਤਾ, ਥੋੜ੍ਹਾ, ਕਿੰਨਾ ਤੇ ਜਿੰਨਾ ਆਦਿ। ਮੈਨੂੰ ਕਿਲੋ ਭਰ ਸੀਮਿੰਟ ਚਾਹੀਦਾ ਹੈ। ਮੈਨੂੰ ਥੋੜ੍ਹਾ ਜਿਹਾ ਨਮਕ ਚਾਹੀਦਾ ਹੈ। ਬੱਚਿਓ, ਇਹਨਾਂ ਵਾਕਾਂ ਵਿੱਚ ਲਕੀਰੇ ਸ਼ਬਦ ਮਿਣਤੀਵਾਚਕ ਵਿਸ਼ੇਸ਼ਣ ਹਨ। ਚੌਥੀ ਕਿਸਮ ਹੈ ਨਿਸ਼ਚੈਵਾਚਕ ਵਿਸ਼ੇਸ਼ਣ। ਪਰਿਭਾਸ਼ਾ: ਜਿਹੜੇ ਸ਼ਬਦ ਨਾਵਾਂ ਨੂੰ ਇਸ਼ਾਰੇ ਨਾਲ ਦੱਸਣ, ਉਹਨਾਂ ਨੂੰ ਨਿਸ਼ਚੈਵਾਚਕ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਇਹ, ਇਹਨਾਂ, ਉਹ ਤੇ ਉਹਨਾਂ ਆਦਿ। ਇਹ ਰਮਨ ਦਾ ਘਰ ਹੈ। ਉਹ ਹਰਕੀਰਤ ਦਾ ਸਕੂਟਰ ਹੈ। ਬੱਚਿਓ, ਇਹਨਾਂ ਵਾਕਾਂ ਵਿੱਚ ਲਕੀਰੇ ਸ਼ਬਦ ਨਿਸ਼ਚੈਵਾਚਕ ਵਿਸ਼ੇਸ਼ਣ ਹਨ। ਪੰਜਵੀਂ ਕਿਸਮ ਹੈ ਪੜਨਾਂਵੀ ਵਿਸ਼ੇਸ਼ਣ। ਪਰਿਭਾਸ਼ਾ: ਉਹ ਸ਼ਬਦ ਜੋ ਪੜਨਾਂਵ ਹੁੰਦੇ ਹੋਏ ਕਿਸੇ ਨਾਂਵ ਸ਼ਬਦ ਨਾਲ ਆ ਕੇ ਵਿਸ਼ੇਸ਼ਣ ਦਾ ਕੰਮ ਦੇਣ, ਉਸ ਨੂੰ ਪੜਨਾਂਵੀ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿਹੜਾ ਘਰ, ਕਿਹੜਾ ਮੁੰਡਾ, ਤੁਹਾਡਾ ਸਕੂਲ ਆਦਿ। ਕਿਹੜਾ ਮੁੰਡਾ ਰੌਲਾ ਪਾ ਰਿਹਾ ਹੈ? ਕਿੰਨੀ ਖੰਡ ਚਾਹੀਦੀ ਹੈ? ਪਿਆਰੇ ਬੱਚਿਓ, ਇਹਨਾਂ ਵਾਕਾਂ ਵਿੱਚ ਲਕੀਰੇ ਸ਼ਬਦ ਪੜਨਾਂਵੀ ਵਿਸ਼ੇਸ਼ਣ ਹਨ।
ਪਿਆਰੇ ਬੱਚਿਓ, ਉਮੀਦ ਕਰਦੀ ਹਾਂ ਤੁਹਾਨੂੰ ਵਿਸ਼ੇਸ਼ਣ ਚੰਗੀ ਤਰ੍ਹਾਂ ਸਮਝ ਆ ਚੁੱਕਿਆ ਹੋਵੇਗਾ। ਹੁਣ ਤੁਸੀਂ ਘਰ ਦੇ ਕੰਮ ਵਿੱਚ ਵਿਸ਼ੇਸ਼ਣ ਕਿਸ ਨੂੰ ਆਖਦੇ ਹਨ ਅਤੇ ਇਸ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ, ਉਸ ਨੂੰ ਸੋਹਣਾ ਕਰਕੇ ਆਪਣੀ ਕਾਪੀ ਵਿੱਚ ਲਿਖਣਾ ਵੀ ਹੈ ਅਤੇ ਉਸ ਨੂੰ ਯਾਦ ਵੀ ਕਰਨਾ ਹੈ। ਧੰਨਵਾਦ।